ਪੰਜਾਬੀ ਮੁੰਡੇ ਸ਼ਰਮ ਦੇ ਮਾਰੇ ਕੋਈ ਕੰਮ ਨਹੀਂ ਕਰਦੇ। ਜਿਨ੍ਹਾਂ ਨੂੰ ਕਹਿ ਦਈਏ ਯਾਰ ਰੋਡ ਤੇ ਰੇਹੜੀ ਲਾ ਲਓ, ਤੇ ਉਲਟਾ ਸਾਡਾ ਸਿਰ ਪਾੜ ਦੇਣਗੇ। ਉਹ ਕਹਿਣਗੇ ਅਸੀਂ ਭਈਏ ਆ, ਅਸੀਂ ਜੇ ਆ ਉਹ ਵੀ ਉਹ ਵੀ ਤਾਂ ਬੰਦੇ ਹੀ ਆ, ਉਹ ਵੀ ਤਾਂ ਕੰਮ ਕਰਦੇ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਜੋ ਦੌਰ ਦੋ ਹਜ਼ਾਰ ਚੌਵੀ ਦਾ ਚੱਲ ਰਿਹਾ, ਤੁਹਾਨੂੰ ਪਤਾ ਕਿ ਬਿਮਾਰੀਆਂ ਨੇ ਇਨਸਾਨ ਨੂੰ ਕਿੰਨਾ ਕੁ ਘੇਰ ਲਿਆ ਹੋਇਆ, ਪਰ ਅਸੀਂ ਕਦੀ ਸੋਚਦੇ ਹੀ ਨਹੀਂ ਵੀ ਆਪਾਂ ਨੂੰ ਯਾਰ ਸਮਾਜਿਕ ਜੀਵਨ ਕਿੱਦਾਂ ਦਾ ਜੀਣਾ ਚਾਹੀਦਾ, ਕਿਵੇਂ ਆਪਾਂ ਨੂੰ ਸਮਾਜ ਦੇ ਵਿੱਚ ਕਿਹੜੀ ਚੀਜ਼ ਖਾਣੀ ਚਾਹੀਦੀ, ਕਿਹੜੀ ਨਹੀਂ ਖਾਣੀ ਚਾਹੀਦੀ। ਜਿਵੇਂ ਕਿ ਸਾਡੇ ਨਾਲ ਖਾਲਸਾ ਜੀ ਨਿਹੰਗ ਸਿੰਘ, ਜਿਨ੍ਹਾਂ ਨੇ ਕਿ ਸ਼ਰਦਾਈ ਦਾ ਕੰਮ ਸਾਡੇ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਦੇ ਉੱਤੇ ਸ਼ੁਰੂ ਕੀਤਾ। ਇਸ ਕੰਮ ਦੀ ਵੀਡੀਓ ਬਣਾਉਣ ਦਾ ਸਭ ਤੋਂ ਵੱਡਾ ਮਕਸਦ ਪਤਾ ਕੀ ਆ? ਇਸ ਚੀਜ਼ ਦੇ ਨਾਲ ਸਾਡੀ ਟਰੱਕਿੰਗ ਲਾਈਨ ਬਹੁਤ ਜੁੜੀ ਹੋਈ ਆ, ਕਿਉਂਕਿ ਸਾਡੇ ਟਰੱਕਾਂ ਵਾਲੇ ਵੀਰ ਜਦੋਂ ਟਰੱਕ ਲੈ ਕੇ ਆਪਣੇ ਸ਼ਹਿਰ ਤੋਂ ਨਿਕਲ ਪੈਂਦੇ ਆ ਨਾ, ਤੇ ਬਹੁਤ ਘੱਟ ਜਗ੍ਹਾ ਤੇ ਉਹਨਾਂ ਨੂੰ ਕੋਈ ਵਧੀਆ ਚੀਜ਼ ਮਿਲਦੀ ਆ ਜਿਹੜੀ ਕਿ ਸਰੀਰ ਲਈ ਵਧੀਆ ਹੋਵੇ, ਹਨਾ, ਜਿਹਨੂੰ ਕਿ ਆਪਾਂ ਸਰੀਰ ਲਈ ਪਾਵਰਫੁੱਲ ਹੋਵੇ, ਸਰੀਰ ਨੂੰ ਕੋਈ ਗਲਤ ਰੋਗ ਨਾ ਲਾਵੇ। ਸੋ ਇਹ ਵੀਰ ਜੀ ਨੇ ਬਿਲਕੁਲ ਰੋਡ ਦੇ ਉੱਤੇ, ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਰੋਡ ਦਿਖਾਓ, ਬਿਲਕੁਲ ਰੋਡ ਦੇ ਉੱਤੇ ਇਹ ਸ਼ਰਦਾਈ ਦਾ ਕੰਮ ਜਿਹੜਾ ਸ਼ੁਰੂ ਕੀਤਾ ਆ। ਹੁਣ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕਿਵੇਂ ਕਿਵੇਂ ਇਹਨਾਂ ਦੇ ਦਿਲ 'ਚ ਕੀ ਵਿਚਾਰ ਆਇਆ ਤੇ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ। ਤਾਂ ਮੈਂ ਟਰੱਕਾਂ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਬਾਈ ਜੀ, ਹੁਸ਼ਿਆਰਪੁਰ ਤੋਂ ਟਾਂਡਾ ਰੋਡ, ਰਾਜ ਮਹਿਲ ਪੈਲਸ, ਭਾਜੀ ਦਿਖਾ ਦਿਓ, ਰਾਜ ਮਹਿਲ ਪੈਲਸ ਦੇ ਬਿਲਕੁਲ ਮੋਹਰੇ ਆ ਇਹਨਾਂ ਦੀ ਦੁਕਾਨ। ਸਵਿਫਟ ਕਾਰ ਖੜੀ ਹੁੰਦੀ ਆ, ਬੋਰਡ ਲੱਗੇ ਠੰਡੀ ਸ਼ਰਦਾਈ ਦੇ। ਜਦੋਂ ਵੀ ਸਾਡਾ ਕੋਈ ਟਰੱਕ ਵਾਲਾ ਵੀਰ ਇੱਥੋਂ ਲੰਘਦਾ ਤਾਂ ਸ਼ਰਦਾਈ ਜ਼ਰੂਰ ਪੀ ਕੇ ਜਾਣੀ ਆ। ਤੇ ਹੁਣ ਅਸੀਂ ਖਾਲਸਾ ਜੀ ਨਾਲ ਗੱਲ ਕਰਾਂਗੇ ਕਿ ਕਿਵੇਂ ਕਿਵੇਂ ਇਸ ਕੰਮ ਦੇ ਵਿੱਚ ਉਹ ਪਏ, ਤਾਂ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਕੀ ਨਾਮ ਹੈ ਖਾਲਸਾ ਜੀ ਆਪਣਾ?
ਮੇਰਾ ਨਾਮ ਬਾਬਾ ਜੀ ਸ਼ਿਵਜੀਤ ਸਿੰਘ।
ਠੀਕ ਆ ਜੀ। ਤੇ ਬਾਬਾ ਜੀ, ਜਿੱਦਾਂ ਸ਼ਰਦਾਈ ਦਾ ਕੰਮ ਤੁਸੀਂ ਸ਼ੁਰੂ ਕੀਤਾ, ਕਿੰਨਾ ਟਾਈਮ ਹੋ ਗਿਆ ਇਹਨੂੰ ਚਾਲੂ ਕੀਤੇ ਨੂੰ?
ਸਾਨੂੰ ਡੇਢ ਕੁ ਮਹੀਨਾ ਹੋਇਆ ਬਾਬਾ ਜੀ ਹਜੇ।
ਤੇ ਇਸ ਤੋਂ ਪਹਿਲਾਂ ਫਿਰ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਸੀ ਸਾਡਾ ਮੋਬਾਈਲ ਅਸੈਸਰੀ ਦਾ ਆਨਲਾਈਨ ਹੀ ਸੀ ਕੰਮ।
ਅੱਛਾ ਜੀ।
ਹਾਂਜੀ।
ਤੇ ਉਹ ਫਿਰ ਇੱਥੇ ਪੰਜਾਬ ਕਰਦੇ ਸੀ ਜਾਂ ਕਿੱਥੇ?
ਸਾਰੇ ਭਾਰਤ ਵਿੱਚ ਹੀ ਕਰਦੇ ਸੀਗੇ।
ਅੱਛਾ ਜੀ।
ਕੋਰੀਅਰ ਵਗੈਰਾ ਭੇਜ ਦੇਣੇ ਆਨਲਾਈਨ ਆਰਡਰ ਲੈ ਕੇ।
ਠੀਕ ਆ।
ਹਾਂਜੀ। ਫਿਰ ਅੰਮ੍ਰਿਤ ਛਕਣ ਤੋਂ ਬਾਅਦ ਫਿਰ ਮੈਂ ਇਸ ਕੰਮ ਦਾ ਸੋਚਿਆ, ਮੈਂ ਕਿ ਇਹ ਕੰਮ ਠੀਕ ਹੈ, ਇਹ ਕਰਦੇ ਹਾਂ।
ਠੀਕ ਠੀਕ ਠੀਕ। ਤੇ ਕਿੰਨਾ ਚਿਰ ਹੋ ਗਿਆ ਅੰਮ੍ਰਿਤ ਛਕੇ ਨੂੰ?
ਦੋ ਸਾਲ ਹੋ ਜਾਣੇ।
ਅੱਛਾ, ਦੋ ਸਾਲ ਹੋ ਗਏ। ਠੀਕ ਆ ਜੀ, ਠੀਕ ਆ। ਤੇ ਜਿੱਦਾਂ ਹੁਣ ਤੁਸੀਂ ਇੱਥੇ ਕੰਮ ਕਰ ਰਹੇ ਹੋ, ਕਿੱਦਾਂ ਕੰਮ ਕਰ, ਕੀ ਦੁਨੀਆ ਦਾ ਰਿਸਪੌਂਸ ਕੀ ਆਉਂਦਾ? ਦੇਖੋ, ਖਾਲਸੇ ਦੇ ਵਿੱਚ ਇੱਕ ਤਾਂ ਸਭ ਤੋਂ ਜਿਹੜੀ ਮੇਨ ਚੀਜ਼ ਆ ਵੀ ਇਸ ਕੰਮ 'ਚ ਤੁਸੀਂ ਸਫਾਈ ਵਰਤਦੇ ਆ, ਹਨਾ, ਨਹੀਂ ਤਾਂ ਬਾਜ਼ਾਰੂ ਚੀਜ਼ਾਂ ਦੇ ਵਿੱਚ ਸਫਾਈ ਨਹੀਂ ਹੁੰਦੀ, ਆਪਾਂ ਉਹ ਖਾ ਕੇ ਹੋਰ ਬਿਮਾਰੀ ਨੂੰ ਸੱਦਾ ਦੇ ਲੈਂਦੇ ਆ। ਜਿਵੇਂ ਕਿ ਤੁਸੀਂ ਹੁਣ ਇਹ ਕੰਮ ਕਰ ਰਹੇ ਹੋ, ਤੇ ਕਿੱਦਾਂ ਲੋਕਾਂ ਦਾ ਕੀ ਰਿਸਪੌਂਸ ਆ?
ਹਾਂਜੀ, ਲੋਕਾਂ ਦਾ, ਸੰਗਤ ਦਾ ਬਹੁਤ ਵਧੀਆ ਰਿਸਪੌਂਸ ਹੈ ਜੀ, ਵਧੀਆ, ਬਹੁਤ ਪਿਆਰ ਮਿਲਦਾ ਸੰਗਤ ਦਾ, ਬਹੁਤ ਸਪੋਰਟ ਹੈ ਸੰਗਤ ਦੀ।
ਠੀਕ ਆ ਜੀ। ਤੇ ਜਿੱਦਾਂ ਹੁਣ ਇਹਦੇ ਨਾਲ ਆਪਣਾ ਘਰ ਦਾ ਖਰਚਾ ਸਹੀ ਚੱਲ ਰਿਹਾ?
ਹਾਂਜੀ। ਹਾਂਜੀ, ਹੋ ਜਾਂਦਾ ਘਰ ਦਾ, ਮਹਾਰਾਜ ਦੀ ਕਿਰਪਾ ਜੀ ਬਹੁਤ ਜ਼ਿਆਦਾ।
ਠੀਕ ਠੀਕ। ਤੇ ਦੇਖੋ, ਇਹ ਚੀਜ਼ ਬਹੁਤ ਜ਼ਰੂਰੀ ਹੁੰਦੀ ਵੀ ਅਸੀਂ ਕੋਈ ਵੀ ਕੰਮ ਕਰਦੇ ਉਹਦੇ ਨਾਲ ਕੀ ਆਪਾਂ ਆਪਣਾ ਘਰ ਚਲਾ ਸਕਦੇ ਜਾਂ ਨਹੀਂ ਚਲਾ ਸਕਦੇ, ਹਨਾ?
ਹਾਂਜੀ।
ਤੇ ਆਪਾਂ ਕੀ ਆ, ਆਪਾਂ ਅੱਜ ਤਾਈਂ ਇਹ ਰੋਣੇ ਰੋਂਦੇ ਆਏ, ਯਾਰ ਸਾਡੇ ਪੰਜਾਬੀ ਕੰਮ ਨਹੀਂ ਕਰਦੇ, ਕੰਮ ਤੋਂ ਦੌੜਦੇ ਆ। ਬਾਈ ਜੀ, ਇਹ ਵੀ ਇੱਕ ਕੰਮ ਆ ਤੇ ਦੇਖੋ ਰੋਡ ਤੇ ਇਹ ਕੰਮ ਕਰ ਰਹੇ ਆ, ਹਨਾ, ਰੋਡ ਦੇ ਉੱਤੇ। ਕਿ ਇਹਨਾਂ ਦੇ ਦਿਲ ਦੇ ਵਿੱਚ ਇੱਕ ਉਤਸ਼ਾਹ ਸੀਗਾ ਵੀ ਹਾਂ ਯਾਰ, ਜੇ ਮੈਂ ਅੰਮ੍ਰਿਤਧਾਰੀ ਹਾਂ ਤਾਂ ਮੈਂ ਕੰਮ ਕਰਾਂ, ਹਨਾ? ਪਰ ਸਾਡੇ ਪੰਜਾਬੀ ਮੁੰਡੇ ਸ਼ਰਮ ਦੇ ਮਾਰੇ ਕੋਈ ਕੰਮ ਨਹੀਂ ਕਰਦੇ। ਜਿਨ੍ਹਾਂ ਨੂੰ ਕਹਿ ਦਈਏ ਯਾਰ ਰੋਡ ਤੇ ਰੇਹੜੀ ਲਾ ਲਓ ਤੇ ਉਲਟਾ ਸਾਡਾ ਸਿਰ ਪਾੜ ਦੇਣਗੇ। ਉਹ ਕਹਿਣਗੇ ਅਸੀਂ ਭਈਏ ਆ, ਅਸੀਂ ਜੇ ਆ ਉਹ ਵੀ ਉਹ ਵੀ ਤਾਂ ਬੰਦੇ ਹੀ ਆ, ਉਹ ਵੀ ਤਾਂ ਕੰਮ ਕਰਦੇ ਹੀ ਆ। ਤੇ ਜਿੱਦਾਂ ਖਾਲਸਾ ਜੀ ਹੁਣ ਤੁਸੀਂ ਆਹ ਕੰਮ ਕਰ ਰਹੇ ਹੋ, ਠੀਕ ਆ ਜੀ, ਤੇ ਜਿੱਦਾਂ ਅੱਗੇ ਫਿਰ ਜਿੱਦਾਂ ਗਰਮੀ ਨਿਕਲ ਜਾਣੀ ਆ, ਸਿਆਲ ਦੇ ਵਿੱਚ ਥੋੜਾ ਜਿਹਾ ਇਸ ਚੀਜ਼ ਦਾ ਜਿਹੜਾ ਆ ਝੁਕਾਅ ਘਟੇਗਾ ਜਾਂ ਇੰਜ ਹੀ ਚੱਲੇਗਾ?
ਨਹੀਂ ਬਾਬਾ ਜੀ, ਪੀਣ ਵਾਲੇ ਤਾਂ ਪੀਂਦੇ ਹੀ ਆ, ਬਾਰਾਂ ਮਹੀਨੇ ਸ਼ਰਧਾਈ ਚੱਲਦੀ ਵੈਸੇ ਤਾਂ।
ਠੀਕ ਆ ਜੀ।
ਹਾਂਜੀ, ਬਾਕੀ ਦੇਖਾਂਗੇ ਸਮੇਂ ਦੇ ਹਿਸਾਬ ਨਾਲ ਜੋ ਮਹਾਰਾਜ ਨੂੰ ਮਨਜ਼ੂਰ ਹੋਇਆ।
ਠੀਕ ਆ, ਠੀਕ ਆ। ਤੇ ਜੇ ਕਿਤੇ ਤੁਹਾਨੂੰ ਲੱਗਾ ਵੀ ਇਹਦੇ ਵਿੱਚ ਮਤਲਬ ਕਿ ਥੋੜੀ ਸੇਲ ਘਟ ਰਹੀ ਆ ਤਾਂ ਫੇਰ ਕੋਈ ਹੋਰ ਕੰਮ ਸੋਚਿਆ ਤੁਸੀਂ?
ਹਾਂਜੀ, ਦੇਖਾਂਗੇ ਹਜੇ ਜੋ ਜਿਵੇਂ ਸ਼ਰਧਾਈ ਦਾ ਸਾਡੇ ਉਹਨਾਂ ਮਹਾਰਾਜ ਨੇ ਕਰਤਾ, ਉਵੇਂ ਕੋਈ ਹੋਰ ਵੀ ਕਰਾ ਦੇਣਗੇ।
ਠੀਕ ਆ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ? ਕਿਉਂਕਿ ਉਹਨਾਂ ਨੇ ਤਾਂ ਮਹਾਰਾਜ ਨੇ ਤਾਂ ਪੱਥਰ ਵਿੱਚ ਵੀ ਰਿਜ਼ਕ ਦਿੱਤਾ ਹੈ, ਤੋ ਇਸ ਕਰਕੇ।
ਇਹ ਚੀਜ਼ ਦੇਖੋ, ਹਾਂਜੀ, ਬਿਲਕੁਲ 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 ਜੀ। ਇਹ ਦੇਖੋ ਗੱਲ ਬਹੁਤ ਵੱਡੀ ਆ, ਹਨਾ? ਕੀ ਕਹਿੰਦੇ ਵੀ ਜਿਹੜਾ ਦਿਲ ਤੋਂ ਰੱਜ ਗਿਆ ਨਾ ਉਹੀ ਰੱਜਿਆ ਹੁੰਦਾ, ਹਨਾ? ਨਹੀਂ ਤਾਂ ਕਰੋੜਾਂ ਵਾਲੇ ਵੀ ਭੁੱਖੇ ਘੁੰਮਦੇ ਆ। ਤੇ ਖਾਲਸਾ ਜੀ ਦੀ ਗੱਲ ਸੁਣ ਕੇ ਬੜਾ ਦਿਲ ਨੂੰ ਸਕੂਨ ਮਿਲਿਆ ਵੀ ਰੱਬ ਨੇ ਜੇਕਰ ਇਹ ਕੰਮ ਚਲਾ ਦਿੱਤਾ ਤੇ ਜਿਹੜਾ ਹੋਰ ਕਰਾਂਗੇ ਉਹ ਵੀ ਚੱਲੂਗਾ। ਦੇਖੋ ਰੱਬ ਤੇ ਵਿਸ਼ਵਾਸ ਕਰਨ ਵਾਲਾ ਬੰਦਾ ਕਦੀ ਪਿੱਛੇ ਨਹੀਂ ਰਹਿੰਦਾ, ਪਰ ਸਾਡੇ ਲੋਕੀ ਕੀ ਹਿੰਮਤਾਂ ਹਾਰ ਜਾਂਦੇ। ਅੱਜ ਕੰਮ ਚਾਲੂ ਕਰਨਗੇ, ਪੰਦਰਾਂ ਦਿਨਾਂ ਜੇ ਕੋਈ ਪੈਸਾ ਨਹੀਂ ਬਚਿਆ, ਛੱਡੋ ਜੀ ਇਹ ਤਾਂ ਕੰਮ ਹੀ ਬਹੁਤ ਮਾੜਾ। ਪਰ ਜ਼ਿੰਦਗੀ ਦੇ ਵਿੱਚ ਸੰਤੁਸ਼ਟੀ ਹੋਣੀ ਬਹੁਤ ਜ਼ਰੂਰੀ, ਸਬਰ ਹੋਣਾ ਬਹੁਤ ਜ਼ਰੂਰੀ ਆ।
ਹਾਂਜੀ, ਬਿਲਕੁਲ ਬਾਬਾ ਜੀ, ਸੰਤੁਸ਼ਟੀ ਹੀ ਸਾਰਿਆਂ ਤੋਂ ਵੱਡਾ ਧਨ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਜੇ ਸੰਤੁਸ਼ਟੀ ਨਹੀਂ ਹੈਗੀ, ਕਿਉਂਕਿ ਖਾਣੀ ਤਾਂ ਬੰਦੇ ਨੇ ਰੋਟੀ ਹੁੰਦੀ, ਪੈਸਾ ਥੋੜੀ ਖਾਣਾ, ਇਹਦੇ 'ਚ ਹੀ ਹੋ ਜਾਂਦਾ ਗੁਜ਼ਾਰਾ।
ਬਿਲਕੁਲ ਬਿਲਕੁਲ ਬਿਲਕੁਲ
ਕਿਉਂਕਿ ਮਹਾਰਾਜ ਨੇ ਕਿਹਾ ਨਾ ਕਿਰਤ ਧਰਮ ਦੀ ਕਰਨੀ, ਤੇ ਧਰਮ ਵੀ ਨਾਲ ਚੱਲੇ ਤੇ ਫਿਰ ਕਿਰਤ ਵੀ, ਆਨੰਦ ਹੀ ਆਨੰਦ ਹੈ ਫਿਰ।
ਬਿਲਕੁਲ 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 ਬਿਲਕੁਲ। ਤੇ ਇਹਦੇ ਚ ਸਕੂਨ ਆ ਕੰਮ 'ਚ ਪੂਰਾ ਆਪਾਂ ਨੂੰ।
ਹਾਂਜੀ, ਮਹਾਰਾਜ ਦੀ ਕਿਰਪਾ ਜੀ, ਬਹੁਤ ਆਨੰਦ ਹੈ।
ਸੋ ਇਹ ਚੀਜ਼ ਆ ਦੇਖੋ ਬਾਈ ਜੀ, ਹਨਾ? ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਵੀ ਸ਼ਰਮ ਕੋਈ ਨਹੀਂ, ਹਨਾ? ਕੰਮ ਕੰਮ ਹੁੰਦਾ ਹੈ, ਹਨਾ? ਕੰਮ ਕਰਨ ਦੇ ਵਿੱਚ ਕਦੀ ਝਿਜਕਿਆ ਨਾ ਕਰੋ। ਅਸੀਂ ਆਪਣੇ ਕੰਮ ਛੱਡ ਦਿੱਤੇ ਤਾਂ ਹੋਰਾਂ ਨੇ ਸਾਡੇ ਕੰਮ ਸਾਂਭ ਲਏ। ਸੋ ਖਾਲਸਾ ਜੀ ਨੂੰ ਮਿਲ ਕੇ ਬਹੁਤ ਖੁਸ਼ੀ ਲੱਗੀ ਤੇ ਆਪਾਂ ਆਪਾਂ ਸ਼ਰਦਾਈ ਵੀ ਪੀਤੀ ਹੈ ਨਾ ਖਾਲਸਾ ਜੀ ਕੋਲੋਂ, ਦਿਲ ਖੁਸ਼ ਹੋ ਗਿਆ, ਹਨਾ? ਤੇ ਆਪਾਂ ਹੁਣ ਇਹੀ ਤੁਹਾਨੂੰ ਕਹਿਣਾ ਚਾਹੁੰਦੇ ਵੀ ਜਿਹੜਾ ਵੀ ਵੀਰ ਹੁਸ਼ਿਆਰਪੁਰ ਤੋਂ ਟਾਂਡਾ ਰੋਡ, ਜਿੱਲੇ ਆਪਾਂ ਜੀ ਹੁਸ਼ਿਆਰਪੁਰ ਸਾਈਡ ਤੋਂ ਆਉਂਦੇ ਆ ਤੇ ਸੱਜੇ ਹੱਥ ਆ ਰਾਜ ਮਹਿਲ ਪੈਲਸ ਦੇ ਮੂਹਰੇ, ਤਾਂ ਜਿਸਲੇ ਆਪਾਂ ਟਾਂਡੇ ਤੋਂ ਆਉਣਾ ਆ ਤੇ ਜਿਹੜੀ ਫੋਰਸ ਦੀ ਏਜੰਸੀ ਆ, ਫੋਰਸ ਏਜੰਸੀ ਪਾਰ ਕਰਦੇ ਆ, ਖੱਬੇ ਹੱਥ ਹੀ ਇਹਨਾਂ ਦੀ ਜਿਹੜੀ ਆ ਸ਼ਰਦਈ ਦੀ ਉਹ ਦੁਕਾਨ ਲੱਗੀ ਹੋਈ ਆ। ਕੋਈ ਵੀ ਮੇਰਾ ਵੀਰ ਆਉਂਦਾ ਆ ਤੇ ਉਹ ਕਿਰਪਾ ਕਰਕੇ ਇੱਕ ਵਾਰੀ ਜ਼ਰੂਰ ਚੈੱਕ ਕਰਕੇ ਜਾਓ, ਹਨਾ? ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਸੋ ਬਹੁਤ ਬਹੁਤ ਧੰਨਵਾਦ ਖਾਲਸਾ ਜੀ ਟਾਈਮ ਕੱਢਣ ਲਈ ਸਾਡੇ ਲਈ।
ਧੰਨਵਾਦ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਸਾਡੇ ਹੁਸ਼ਿਆਰਪੁਰ ਵਾਸੀ ਆ, ਜਿਹੜੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਆਲੇ ਦੁਆਲੇ ਪਿੰਡਾਂ ਦੇ ਹੋਰ ਵੀ ਹੈਗੇ ਆ, ਬਾਈ ਜੀ ਹੁਸ਼ਿਆਰਪੁਰ ਤੋਂ ਸਾਰਾ ਦੋ ਕੁ ਕਿਲੋਮੀਟਰ ਆ, ਇੱਕ ਵਾਰੀ ਆ ਕੇ ਨਾ ਸ਼ਰਦਾਈ ਚੈੱਕ ਜ਼ਰੂਰ ਕਰਕੇ ਜਾਓ, ਕਿਉਂਕਿ ਇਹ ਕਹਿ ਲਓ ਖਾਲਸੇ ਦੀ ਖੁਰਾਕ ਆ। ਤੇ ਇਹ ਖਾ ਕੇ ਜਿੱਦਾਂ ਤੁਸੀਂ ਇੱਕ ਗਲਾਸ ਸ਼ਰਦਾਈ ਦਾ ਪੀਓਗੇ ਨਾ, ਸਮਝ ਲਓ ਤੁਸੀਂ ਦਸ ਕਿਲੋ ਬਦਾਮ ਖਾ ਲਿਆ ਇਕੱਠੇ ਹੀ। ਇਸ ਲਈ ਇੱਕ ਵਾਰੀ ਸ਼ਰਦਾਈ ਆ ਕੇ ਜ਼ਰੂਰ ਪੀ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।